ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸ਼ੇਰਾਂ ਪਹੁੰਚ ਚੁੱਕੇ ਆ ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਡੇਰਾ ਬਾਬਾ ਨਾਨਕ। ਦੇਖੋ ਅੱਜ ਵੀ ਬਾਈਆਂ ਕੋਲ 7-8 ਦੇ ਲੈ ਝੋਟੇ ਮੱਝਾਂ ਸੇਲ ਆ ਜੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ?
ਕਿਰਪਾ ਵਾਹਿਗੁਰੂ ਦੀ, ਬਹੁਤ ਬਹੁਤ ਕਿਰਪਾ ਬਾਬਾ ਬੁੱਢਾ ਸਾਹਿਬ ਜੀ ਦੀ, ਨਜ਼ਾਰੇ ਵੱਜੇ ਆ।
ਚਲੋ ਕਿਰਪਾ ਹੀ। ਧੰਨਵਾਦ। ਐਂ ਹੀ ਨਜ਼ਾਰੇ ਵਧੀਆ ਜਾਣੇ ਕਿ ਨਹੀਂ ਜੀ?
ਹਾਂ, ਹਾਂਜੀ ਹਾਂਜੀ।
ਮਾਲ ਵਿਕੀ ਜਾਂਦਾ ਸੋਹਣਾ ਜੀ, ਹੋਰ ਕੀ ਚਾਹੀਦਾ ਜੀ ਉੱਪਰ ਬਾਬਾ?
ਮਾਲ ਵਿਕੀ ਜਾਂਦਾ, ਵਿਕੀ ਜਾਂਦਾ, ਵਿਕੀ ਜਾਂਦਾ। ਰੱਬ ਕੋ ਡਰ ਕੇ ਕੰਮ ਕਰੀਏ ਤੇ ਚੱਲੀ ਜਾਂਦਾ, ਕੋਈ ਗੱਲ ਨਹੀਂ।
ਨਾ ਬਾਤ ਜੀ ਬਸ ਡਰਨਾ ਜ਼ਰੂਰੀ ਹੈ ਬਾਈ।
ਰੱਬ ਤੋਂ ਡਰਨਾ ਚਾਹੀਦਾ ਬਾਕੀ ਬਾਕੀ ਕੋਈ ਗੱਲ ਨਹੀਂ, ਬੰਦਿਆਂ ਦੀ ਨਹੀਂ ਗੱਲ ਕੋਈ।
ਹਾਂ ਜੀ, ਡਰਨਾ ਜ਼ਰੂਰੀ ਹੈ।
ਵੇਟ ਕਰਾਈ ਵੀਡੀਓ ਆਪਣੀਆਂ ਨਾ, ਇੱਕ ਦੋ ਮਿਸ ਹੋ ਗਈਆਂ ਵਿੱਚੋਂ, ਤੁਸੀਂ ਤਰਨ ਤਾਰਨ ਨੂੰ ਮੁੜ ਗਏ, ਉਹ ਮਾਲ ਫੇਰ ਵੇਖ ਗਿਆ।
ਮੈਂ ਤਾਂ ਗਿਆ। ਹਾਂਜੀ ਹਾਂਜੀ
ਹੁਣ ਫੋਨ ਬੜੇ, ਵੀਰ ਤੇਰੀ ਵੀਡੀਓ ਬੱਸ ਹੋ ਗਿਆ ਕਿੱਥੇ। ਇੱਕ ਉਹ ਵਿਆਹਾਂ ਵਿਆਹਾਂ ਦਾ ਸੀਜ਼ਨ ਆ, ਹੁਣ ਆ ਪਕੌੜੇ ਖਾਣ ਆਇਆ ਕਿਤੋਂ ਤੇ ਬਾਅਦ ਚ ਤੁਹਾਡੀ ਵੀਡੀਓ ਬਣਾ ਕੇ ਤੇ ਰੋਟੀ ਖਾਣ ਜਾਣਾ ਆ ਵਿਆਹ ਫਤਿਹਗੜ੍ਹ।
ਹਾਂਜੀ, ਠੀਕ ਹੈ ਠੀਕ ਹੈ। ਨਹੀਂ ਜਾਣਾ ਪੈਂਦਾ ਨਾ ਜੀ।
ਜਦੋਂ ਤੁਸੀਂ ਨੂੰ ਮਿਲੇ ਮੈਨੇ, ਤੁਸੀਂ ਆਖਦੇ ਉੱਥੇ ਖਲੋਣਾ 10 ਮਿੰਟ, ਤੇ ਮੈਂ ਕਿਹਾ ਮੈਂ ਹੁਣ ਘਰ ਪਹੁੰਚਦਾ, ਡੰਗਰ ਡੁੰਗਰ ਇਹਨਾਂ ਨਾਲ ਦਿਆਂ ਨੇ ਨਵਾਲੇ ਆ।
ਹਾਂਜੀ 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 ਹਾਂਜੀ। ਚਲੋ ਚਲੋ,
ਤੇ ਅੱਜ ਮਈਆਂ ਸਾਰੀਆਂ ਕਹਿੰਦੀਆਂ ਵੀ ਮੈਨੂੰ ਪਹਿਲੇ ਨੰਬਰ ਤੇ ਬੰਨ, ਚੜ੍ਹਦੀ ਤੋਂ ਚੜ੍ਹਦੀ ਹੈ ਝੋਟੀ, ਤੇ ਭਾਅ ਜਾਇਜ਼ ਹੀ ਨੇ ਹੁਣ, ਪਹਿਲੇ ਤਾਂ ਸਾਰੀਆਂ ਤੇ ਵੱਜ ਨਹੀਂ ਜਾਣੀਆਂ।
ਹੋਰ ਸੁਣਾਓ ਸ਼ੇਰਾ ਜੀ? ਅੱਛਾ, ਭਾਅ ਜਾਇਜ਼ ਭਾਅ ਨਾ ਨਾ ਨਾ, ਭਾਅ ਲੈ ਕੇ ਵੀ ਜਾਇਜ਼ ਹੀ ਹੁੰਦਾ ਤੁਹਾਡਾ।
ਆਹੋ, ਉਹ ਕਟਾ ਕਹਿੰਦਾ ਮੈਨੂੰ ਪਹਿਲੇ ਨੰਬਰ ਤੇ ਬੰਨ, ਵੀ ਬੜਾ ਸਪੈਸ਼ਲ ਲਿਆਂਦਾ ਖੀਰਾ ਕਟਾ।
ਅੱਛਾ,
ਆਹੋ, ਖੀਰਾ ਕਟਾ ਰੇੜੇ ਵੀ ਲੱਗਾ ਆ, ਦੂਜੇ ਕੰਮਾਂ ਨੂੰ ਹੁਣੇ ਟਰਾਈ ਕਰਦਾ, 2-3 ਮਹੀਨੇ ਚ ਮਈਆਂ ਵੀ ਲਾਊਗਾ।
ਹਾਂ, ਅੱਛਾ, ਚਲੋ ਬਾਬਾ ਲਾਊਗਾ ਫਿਰ ਦੇਖੀ ਜਾਂਦਾ ਜੀ।
ਹਾਂ, ਖੀਰਾ ਕੱਟਾ ਉਧਰੋਂ ਲਿਆਂਦਾ ਆ ਉਹ, ਆਪਾਂ ਅੱਗੇ ਵੀ ਨਹੀਂ ਕਦੀ ਆਖਿਆ ਮਈਆਂ ਕਿੱਥੋਂ ਲਿਆਂਦੀਆਂ, ਵਿਕਣੀ ਮਈ ਹੁੰਦੀ।
ਅੱਛਾ, ਬਿਲ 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 ਮੈਂ
ਆਹੋ, ਆ ਪਲੂਣ ਝੋਟੀ ਆ, ਚਾਰ ਦੰਦ ਆ, ਸੂਈ ਆ।
ਹਾਂਜੀ, ਸੂਈ ਆ ਨਾ ਜੀ, ਪਹਿਲਾ ਸੂਆ ਜੀ।
ਉਹ ਬੱਚਾ ਲਾਇਆ। ਹਾਂ, ਪਹਿਲਾ ਸੂਆ, ਚਾਰ ਦੰਦ ਤੇ ਕੱਦ ਕਾਠ ਵੇਖਿਓ ਇੱਕ ਨਾ ਝੋਟੀ ਦਾ।
ਵੱਡੀ ਝੋਟੀ ਆ ਨਾ ਜੀ ਪੂਰੀ। ਤੇ ਕਿੰਨਾ ਦੁੱਧ ਸ਼ੇਰਾ ਜੀ?
ਇੱਕ ਮਿੰਟ ਪਤਾ, ਦੁੱਧ 12 ਕਿਲੋ ਆ।
12 ਕਿਲੋ ਇਸ ਟਾਈਮ।
ਹਾਂ, ਜਿਹੜਾ ਹੈਗਾ ਆ, ਜਿਹੜਾ ਚਵਾਵਾਂ ਦੁੱਧ ਉਹ 12 ਕਿਲੋ ਆ ਝੋਟੀ ਥੱਲੇ।
ਠੀਕ ਆ। ਪੇਟ ਥੋੜਾ ਬਹੁਤ ਚੰਗਾ ਮੈਂ ਨਾ
ਪਿੱਠ ਪੁੜਾ ਵੱਡੀ, ਕੱਦ ਕਾਠ ਵੇਖਿਓ ਝੋਟੀ ਦਾ। ਆ ਗਈ ਆ ਬੰਨ ਬੰਨ ਆ ਲੈ ਆਈ ਵੀਰੇ ਕੈਮਰਾ ਇੱਧਰ,
ਨਹੀਂ ਚੰਗੀ ਹੈ। ਤੋਰੋ। ਲਓ ਜੀ ਦੇਖੋ ਵੱਡੀ ਆਹ ਬੰਦਾ ਕਰਨੇ
ਵੇਖਿਓ ਝੋਟੀ।
ਕਿੰਨਾ ਦੁੱਧ ਸ਼ੇਰਾ ਜੀ?
12 ਕਿਲੋ ਦੁੱਧ ਆ ਝੋਟੀ ਥੱਲੇ।
12 ਕਿਲੋ। ਲਓ ਜੀ 12 ਹਾਂ
ਆਹ ਵੇਖੋ ਪਹਿਲਣ ਝੋਟੀ, ਠੰਡੀ ਸੀਲ,
ਹਾਂ, ਠੀਕ ਆ। ਕੱਟਾ ਮਗਰ ਨਾ।
ਕੱਟਾ ਮਗਰ ਕੱਟਾ, 15 ਦਿਨ ਦੀ ਸੂਈ ਆ ਝੋਟੀ।
ਹੂੰ ਹੂੰ
ਡਰ ਗਈ, ਡਰ ਗਈ।
ਕੋਈ ਗੱਲ ਨੀ, ਕੋਈ ਨਹੀਂ ਕੋਈ ਨਹੀਂ, ਉਹ ਘਬਰਾਉਂਦੀ ਮਾੜਾ ਕੈਮਰਾ।
ਆ ਤੋਰ ਬਾਅਦ ਚ ਲਾਉਂਦੇ ਤੋਰ
ਲਓ ਜੀ ਵੇਖੋ ਵੱਡੀ ਝੋਟੀ ਪੂਰੀ, ਨਸਲ ਨੁਸਲ ਦੇਖੋ ਝੋਟੀ ਕਿੰਨੀ ਆ, ਚੈੱਕ ਕਰੋ।
ਬਹੁਤ ਜ਼ਿਆਦਾ ਕੱਦ ਆ ਝੋਟੀ ਦਾ। ਆਹ ਲੈ ਦੰਦ ਵਿਖਾਈਏ
ਹਾਂ
ਸੰਦੀਪ ਵੀਰ, ਵੇ ਚਾਰ ਦੰਦ ਆ।
ਜਾ ਰਹੀ ਹੈ। ਹਾਂ ਬਿਲਕੁਲ। ਹਾਂ ਤੋਰੋ,
ਛੱਡ ਛੱਡ ਛੱਡ, ਉਹ ਬੱਚਾ ਲਾ ਤੂੰ ਪਿੱਛੇ ਕਰ।
ਧਿਆਨ ਧਿਆਨ, ਹੌਲੀ ਹੌਲੀ ਹੌਲੀ। ਲਓ ਜੀ ਦੇਖੋ।
ਦੂਜੇ ਸੂਏ ਨੂੰ ਕਿੱਡੀ ਕੁ ਹੋ ਜਾਊਗੀ?
ਹਾਂ ਬਿਲਕੁਲ।
ਐ ਚਵਾਈ ਮੋਟੀ ਰੂੰ ਵਰਗੀ ਵੱਡੀ ਝੋਟੀ ਆ, ਫੁੱਲ ਕੱਦ ਆ।
ਹਾਂਜੀ ਨਹੀਂ ਬਹੁਤ ਵੱਡੀ ਝੋਟੀ ਬਿਲਕੁਲ।
ਮੈਂ ਕਿਹਾ ਕੋਈ ਝੋਟੀ ਤੂੰ ਨਿੰਦ ਨਹੀਂ ਸਕਦਾ।
ਚੱਲ ਬਸ ਠੀਕ ਆ,
ਆ ਝੋਟੀ ਵੇਖੋ ਟੈਂਕੀ ਕੁੜੀ ਹੈਗੀ। ਚੱਲ
ਕੋਈ ਨਹੀਂ ਕੋਈ ਨਹੀਂ। ਹਾਂਜੀ ਬਾਈ ਸ਼ੇਰਾ ਜੀ,
ਕਿੰਨੇ ਰੁਪਈਆਂ ਦੀ ਵੀਰ ਜੀ ਦੇ ਦਈਏ?
ਜੈ ਚੱਲਣਾ ਤੈਨੂੰ, ਜੈ ਤੋਂ ਰੇਟ ਜੈ ਜੀ ਜਾਇਜ਼।
ਝੋਟੀ 1.25 ਲੱਖ ਦੀ ਹੈਗੀ ਨਾ, ਝੋਟੀ ਦੇਣੀ ਆ 1.10 ਦੀ, ਉਹ ਚੋਂ 5000 ਛੋਟ ਕਰਨੀ ਆ।
ਹਾਂ ਅੱਛਾ,
ਰੇਟ ਆਪਣਾ ਫਿਕਸ ਆ। 12 ਕਿਲੋ ਝੋਟੀ ਥੱਲੇ ਦੁੱਧ ਆ, ਭਾਵੇਂ ਕੋਈ ਜੋਖ ਲਏ, ਭਾਵੇਂ ਜਿਹਨੂੰ ਸਾਡੇ ਤੇ ਯਕੀਨ ਆ ਆਨਲਾਈਨ ਮੰਗਾ ਲੇ, ਨਹੀਂ ਤੇ ਤਸੱਲੀ ਕਰਕੇ ਆਪਣੀ ਖੜੇ। ਝੋਟੀ ਦਾ ਕੱਦ ਕਾਠ ਵੇਖਿਓ ਜਰਾ ਕਿਤੇ।
ਬਿਲਕੁਲ ਜੀ ਬਿਲਕੁਲ। ਨਹੀਂ ਠੀਕ ਆ, ਇੱਕ ਪੰਜ ਹੈ ਨਾ ਜੀ।
1.5 ਦੀ ਹਾਂ ਨਾ ਦੇਣੀ ਆ, ਵੱਡੀ ਝੋਟੀ ਆ, ਫੁੱਲ ਕੱਦ ਕਾਠ ਆ।
ਨਹੀਂ ਠੀਕ ਆ ਬਾਈ ਜੀ, ਦੇਣੀ। ਚਲੋ ਬਸ ਠੀਕ ਆ।
ਹਾਂ
ਲਓ ਜੀ, ਇੱਕ ਪੰਜ ਦੇ ਛੋੜ ਕਰਨਗੇ ਬਾਈ ਹੁਣੀ, ਉਹ ਜਿੰਨੀ ਮਰਜ਼ੀ ਕਰ ਦੇਣਾ।
ਛੋਟ ਕਰਨਗੇ, ਪਰ ਝੋਟੀ 'ਚ ਸ਼ੱਕ ਨਹੀਂ ਹੈਗਾ ਕੋਈ।
ਨਹੀਂ ਬਿਲਕੁਲ ਵੱਡੀ ਝੋਟੀ ਹੈ ਬਾਈ ਜੀ ਪੂਰੀ। ਇਹ ਵੀ ਸੂਈ ਹੈ ਜੀ।
ਇਹ ਵੀ ਸੂਈ ਆ, ਇਹ ਬੋਲੇ ਤੇ ਜੋ 10 ਤੋਂ 11 ਕਿਲੋ ਬੋਲਾ ਆਇਆ ਮੈਂ ਥੱਲੇ, ਤੇ ਮੈਂ ਦਾ ਵਜਨ ਵੇਖੋ,
ਅੱਛਾ, 10 11 ਨੂੰ ਬੋਲ। ਠੀਕ ਆ, ਤੇ ਇਹ ਵੀ ਖੋਲੋ ਫਿਰ। ਕਿੰਨਾ ਫਿਰ, ਕਿੰਨਾ ਕਰੂਗੀ ਦੁੱਧ ਇਹ?
ਦੁੱਧ 13-14 ਕਿਲੋ ਰਮਾਨ ਨਾ ਦਊਗੀ ਮਈ, ਵੱਡੀ ਮਈ ਆ।
ਠੀਕ ਆ,
ਕਿ ਚਵਾਈ ਵੇਖਿਓ ਆ ਗਈ ਆ।
ਆ ਗਈ ਆ।
ਚੱਲ ਸੰਦੀਪ ਵੀਰ ਵੇਖਿਓ ਜਰਾ ਚਵਾਈ ਕਿਤੇ। ਮੈਂ ਜੀ ਬਹੁਤ ਜ਼ਿਆਦਾ ਰੂਮ ਵਰਗੀ ਪੋਲੀ ਆ।
ਨਹੀਂ ਠੀਕ ਹੈ ਜੀ, ਹਜੇ ਤਾਂ ਹੁਣ ਤੁਹਾਡਾ ਸਾਡੀ ਚੁਆਈ ਤੁਹਾਡੇ ਫਰਕ ਹੋਣਾ। ਖੋਲੋ ਵੀ।
ਨਹੀਂ ਚਵਾਈ ਤੁਹਾਡੇ ਕਰਨ ਵਾਲੀ ਮੈਂ ਕਰ ਮੈਂ ਦਾ ਵਜਨ ਵੇਖੋ ਕਿਤੇ।
ਨਹੀਂ ਠੀਕ ਹੈ, ਪੋਲੀ ਚੁਆਈ। ਬਿਲਕੁਲ ਬਿਲਕੁਲ।
ਵੀਰ ਜੀ ਦੁੱਧ ਤੇ ਮਹੀਂ ਆਉਂਦਿਆਂ ਟਾਈਮ ਲੱਗ ਜਾਂਦਾ।
ਟਾਈਮ ਲੈ ਜੀ, ਟਾਈਮ ਲੈ ਜੀ।
ਜੇ ਆਪਾਂ ਆਖੀ ਹੁਣ ਚੌਥੇ ਪੰਜਵੇਂ ਦਿਨ ਮਹੀਂ ਪੂਰਾ ਦੁੱਧ ਦੇ ਦੇ, ਪੂਰਾ ਨਹੀਂ ਦਿੰਦੀ ਮਹੀਂ।
ਨਹੀਂ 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 ਦਿੰਦੇ।
ਜਿਹੜੀ ਮਹਿਰੂ ਆ ਨਾ 15 ਤੋਂ 20 ਦਿਨ ਲੈਂਦੀ ਮਹੀਂ ਦੁੱਧ ਤੇ ਆਉਣ ਲਈ।
ਹਾਂ ਕਰ ਬਿਲਕੁਲ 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 ਜੀ ਬਿਲਕੁਲ।
ਮੈਂ ਦਾ ਵਜਨ ਵੇਖਿਓ ਕਿਤੇ।
ਲਓ ਜੀ ਵੇਖੋ ਵੱਡੀ ਝੋਟੀ ਪੂਰੀ। ਤੋਰੋ ਕਰਾਂ।
ਵੀਰ ਜੀ ਮਹੀਂ ਦਾ ਇੱਕ ਗੱਲ, ਮਹੀਂ ਨੂੰ ਚੌਥਾ ਦਿਨ ਸੂਈ ਨੂੰ ਮਹੀਂ ਕਾਲਾ ਮੈਲਾ ਮਾਰਨ ਲੱਗ ਪਈ, ਮਹੀਂ ਨੂੰ ਖੁਰਾਕ ਚਾਰੀ ਕਿਸੇ ਨੇ।
ਹਾਂ ਸਹੀ ਸਹੀ ਗੱਲ ਹੈ ਜੀ।
ਮਹੀਂ ਦੋ ਚੌਂ ਦਿਨਾਂ ਦੀ 14-14 ਕਿਲੋ ਦੁੱਧ ਦੇ ਦੂਗੀ। ਵੇਖਿਓ ਵਜਨ ਝੋਟੀ ਦਾ,
ਬਸ ਠੀਕ ਆ, ਆ ਜਾਓ ਜੀ।
ਸਾਂਭੀ ਕਿਸੇ ਨੇ।
ਪੂਰੀ ਸੋਹਣੀ ਹੈ ਜੀ। ਹਾਂਜੀ ਬਿੰਦ
ਝੋਟੀ ਦਾ ਮੁੱਲ ਆ ਲੱਖ ਰੁਪਈਆ, ਵਿੱਚੋਂ 5000 ਛੋਟ ਕਰਨੀ ਆ, 95 ਦੀ ਹਾਂ ਨਾ ਦੇਣੀ।
95 ਆ।
ਮੈਂ ਵੇਖੋ ਪਰ ਖੜਾ ਆਇਆ ਪੂਰਾ ਵਜੂਦ ਵੇਖੋ ਮੈਂ ਦਾ ਆ।
ਠੀਕ ਨੇ, ਠੀਕ ਆ। ਨਹੀਂ ਠੀਕ ਹੈ, ਵੱਡੀ ਮੈਚ ਹੈ ਭਾਈ। ਚਲੋ ਆਹ ਜੀ, ਲੈ ਵੀ ਇੱਧਰ ਵਿਖਾ ਕਰਾਂ ਨਹੀਂ ਫਿਰ ਕੈਮਰਾ ਲਿਆ ਕਰਾਂ।
ਇੱਧਰ ਵੇਖੋ ਭਗਾਨ, ਇੱਧਰ ਵੇਖੋ ਇੱਕ ਤੋਹਫਾ।
ਬੱਲੇ ਸੂਆ ਬਾਜੀ ਕਿੰਨਾ ਇਹ?
ਸੂਆ ਦੂਜਾ ਝੋਟੀ ਸੂਈ ਆ, ਵੇਖੋ ਝੋਟੀ।
ਆ ਖੜੇ ਪਹਿਲਾਂ। ਹਾਂ, ਦੁੱਧ ਕਿੰਨਾ?
ਦੁੱਧ 15 ਕਿਲੋ ਮੈਂ ਥੱਲੇ ਹੁਣ ਹਾਜ਼ਰ ਆ, 10 ਦਿਨ ਦੀ ਮਹੀਂ ਸੂਈ ਆ, ਮਗਰ ਕੱਟਾ ਜੋ।
ਅੱਛਾ
ਇੱਧਰ ਖੋਲ ਓਏ ਮੱਝ ਵੀਰੇ।
ਲੈ ਬਾਈ, ਬਹੁਤ ਟੌਪ ਦੀ ਮੱਝ ਹੈ ਜੀ।
ਅਜੇ ਮਹੀਂ ਨੇ ਵੀਰੇ ਜੀ ਨਹੀਂ ਲਾਇਆ ਪੂਰਾ, ਅਜੇ ਪੂਰਾ ਮਹੀਂ ਰੱਜਣ ਨਹੀਂ ਲੱਗੀ, ਅਜੇ ਪਰਾਉਂਦੀ ਆ ਮਹੀਂ, ਘਰੋਂ ਕਿਸੇ ਦਿਓਂ ਲਈ ਆ।
ਹਾਂ
ਮਾਲ ਆਪਾਂ ਸਾਰੇ ਘਰੋਂ ਨੇ ਲੈਣਾ, ਨਾ ਕਦੀ ਮੰਡੀ ਚੋਂ ਮੱਝ ਲਿਆਂਦੀ ਤੇ ਨਾ ਵਪਾਰੀ ਕੋਲ ਲਈ।
ਠੀਕ ਹੈ। ਲਓ ਜੀ, ਆ ਵੇਖੋ ਝੋਟੀ ਹੁਣ ਕਰਾਂ ਦੀ ਤੇ 15 ਕਿਲੋ ਤਿਆਰ ਆ, ਤੇ ਮੈਂ ਲਿਆ ਕਰ ਥਣ ਥੁਣ ਵਿਖਾ ਕਰਾਂ ਦੀ ਤੇ ਝੋਟੀ ਵੇਖ ਵੇਖ।
ਆ ਵੇਖੋ ਮੈਂ ਅਜੇ ਪਸਮ ਕੇ ਕਿਤੇ
ਨਸਲ ਬਹੁਤ ਝੋਟੀ ਦਾ ਜੀ, ਆਪਣੇ ਬਠਿੰਡਾ। ਕੱਟਾ ਜੀ, ਕੱਟਾ ਹੀ।
ਕੱਟਾ ਕੱਟਾ ਮਗਰ।
ਕੱਟਾ ਮਗਰ ਆ ਗਿਆ ਤਾਂ ਪੂਰੀ ਜ਼ਬਰਦਸਤ ਝੋਟੀ ਆ।
10 ਦਿਨ ਦੀ ਸੂਈ ਆ, 15 ਕਿਲੋ ਹਾਜ਼ਰ, ਭਾਵੇਂ ਕੋਈ ਤਿੰਨ ਟਾਈਮ ਚਾਰ ਟਾਈਮ ਚਵਾਈ ਕਰ ਲਏ ਸਾਡੇ ਕੋਲ। ਹਾਂ।
ਲਿਆਓ ਲਿਆਓ, ਇਹ ਇਸ ਹਿਸਾਬ ਨਾਲ ਆਪ। ਚਲੋ ਲੈ ਚਲੋ, ਕੋਈ ਗੱਲ ਨਹੀਂ। ਤੇ ਸ਼ੀਰਾ ਜੀ, ਫਿਰ ਇਹਦੀ ਕੀਮਤ?
ਹਾਂ ਨਾ, 1 ਲੱਖ ਤੇ 1000 ਦੀ ਦੇਣੀ ਆ।
1,01,000 ਦੀ।
1 ਲੱਖ ਤੇ 1000 ਦੀ ਦੇਣੀ ਆ।
ਵਾਹ ਜੀ, ਆ ਵੇਖ ਲਓ ਰੇਟ, ਵੇਖ ਲਓ ਬਾਈ ਦਾ, 1 ਲੱਖ ਤੇ 1000 ਦੇਣੀ ਆ ਤੇ ਮੈਨੂੰ ਪਤਾ ਲੱਖ ਹੀ ਦੇ ਦੇਣੀ ਇਹਨਾਂ ਨੇ, ਹਜ਼ਾਰ ਛੋਟ ਹੀ ਕਰ ਦੇਣੀ ਆ, ਠੀਕ ਹੈ ਨਾ?
1000 ਦੀ ਦੇਣੀ ਆ। ਚਲੋ ਉਹ ਛੋਟ ਛਾਟ ਦੀ ਨਹੀਂ ਗੱਲ ਹੁੰਦੀ ਕੋਈ ਆ, ਪਰ ਮੈਂ ਵੇਖੋ ਇਹ ਥੋੜਾ ਹੁਣ ਮਹੀਂ 'ਚ ਮਹੀਂ ਪਾ ਦੇਣੀ, ਜਿੱਦਾਂ ਮਿਲੀਆਂ ਉਦਾਂ ਹੀ ਦੇਣੀਆਂ।
ਪਰ ਝੋਟੀ ਦਾ ਲੇਵਾ ਲੋ ਵਿਖਾ ਦੇ, ਮੈਂ ਪੂਰੀ ਜ਼ਬਰਦਸਤ ਆ। ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ
ਐਸ ਮੈਂ ਥੱਲੇ 10 ਕਿਲੋ ਦੁੱਧ ਆ ਕੰਡੇ ਵਾਲਾ, 15 ਤੋਂ 20 ਦਿਨ ਦੀ ਸੂਈ ਆ, ਮਗਰ ਕੱਟੀ ਆ।
ਠੀਕ ਆ। ਕੱਟੀ ਮਗਰ ਹਨਾ ਜੀ।
ਮਾਰੀ ਮੈਂ ਤੇ ਕੈਮਰਾ ਖੋਲ ਮੱਝ।
ਖੋਲੋ ਬਾਈ ਜੀ। ਤਾਂ ਲੋ ਜੀ, ਇਹ ਵੀ ਦੇਖੋ, ਬਿਲਕੁਲ ਜਾਇਜ਼ ਕੀਮਤ ਹੈ ਜੀ। ਨਹੀਂ ਆ ਝੋਟੀ ਬਿਲਕੁਲ ਰੇਟ ਤੇ ਜਾਇਜ਼ ਤੇ ਬਾਕੀ ਮੈਂ ਚਲੋ ਭਾ ਮੁੱਲ ਜਾਇਜ਼ ਹੀ ਹੈ, ਜੇ ਜਾਇਜ਼ ਤਾਂ ਹੀ ਕੰਮ ਚੱਲੀ ਜਾਂਦਾ ਕਿ ਨਹੀਂ ਜੀ?
ਮੁੱਲ ਸਾਰਾ ਹੀ ਜਾਇਜ਼ ਕਰੀਦਾ ਵੀਰੇ, ਜਾਇਜ਼ ਕਰੀਦਾ ਤੇ ਕੰਮ ਚੱਲਦਾ ਆ।
ਤੋਰੋ।
ਜੇ 10 ਹੈ ਤੇ 10 ਕਿਲੋ ਹੀ ਆਖਾਂਗੇ।
ਬਿਲਕੁਲ ਬਿਲਕੁਲ ਜੀ, ਵੇਖੋ।
ਵੱਡੀ ਮੱਝ ਆ, ਤੀਜਾ ਸੂਆ, ਮੈਂ ਚਵਾਈ ਚੂਈ ਦੇ ਕੇ 10 ਕਿਲੋ ਦੁੱਧ ਕੰਡੇ ਵਾਲਾ ਹੋਊਗਾ ਠੰਡਾ ਕਰਕੇ।
ਹਾਂ, ਨਹੀਂ ਠੀਕ ਹੈ। ਕੱਟਾ ਮਗਰ ਨਾ ਇਹਦੇ ਵੀ।
ਕੱਟੀ ਮਗਰੇ ਦੇ, ਕੱਟੀ ਮਗਰੇ ਦੇ।
ਅੱਛਾ ਜੀ, ਕੱਟੀ। ਠੀਕ ਹੈ। ਤੇ ਸ਼ੇਰਾ ਜੀ, ਫਿਰ ਇਹਦੀ ਕੀਮਤ?
ਸੰਦੀਪ ਵੀਰੇ, 75000 ਦੀ ਦੇਣੀ ਆ, 1000 ਵਿੱਚ ਛੋਟ ਕਰਾਂਗੇ, 74000 ਦੀ ਮਹੀਂ ਦੇਵਾਂਗੇ, ਜਾਇਜ਼ ਆ।
ਚਲੋ 74,000। ਹਾਂ, ਬਿਲਕੁਲ ਜਾਇਜ਼ ਹੈ। ਆ ਗਈ ਨੀਲੀ ਹੁਣ।
ਆ ਨੀਲੀ ਦੇ ਬੱਚਾ ਕੰਨ ਤੇ ਜੋ
ਅੱਛਾ, ਬੱਚਾ ਮਰ ਗਿਆ।
ਬੱਚਾ ਮਰ ਗਿਆ, ਮੇਰੇ ਕੋਲ ਸਾਰੇ ਸਬੂਤ ਆ, ਜੀਂਦੇ ਬੱਚੇ ਦੀ ਵੀਡੀਓ ਆ, ਬੱਚਾ ਚੁੰਗਦੇ ਦੀ ਵੀਡੀਓ ਆ, ਸਾਰਾ ਕੁਝ ਹੈਗਾ ਆ।
ਠੀਕ ਆ। ਹਾਂ ਹਾਂ,
ਮਹੀਂ ਮਿਲੂਗੀ ਧਾਰ ਤੇ। ਪਰਾਂ ਕਰੀ ਹੋਵੇ ਇੱਕ ਦੇ ਪਰਾਂ ਨੂੰ ਬਾਹਰ ਨਾ ਜਾਵੇ।
ਹੋਵੇ। ਨਹੀਂ ਠੀਕ ਆ। ਤੇ ਸ਼ੇਰਾ ਦੁੱਧ ਕਿੰਨਾ ਜੀ?
12 ਕਿਲੋ ਵੀਰ ਕੰਡੇ ਵਾਲਾ ਦੁੱਧ ਹੋਊਗਾ।
ਪੱਕਾ?
ਮਹੀਂ ਥੋੜੀ ਘਾਬਰੀ ਆ, ਬੱਚਾ ਮਰਨ ਕਰਕੇ ਡਿੰਗਦੀ ਡੁੰਗਦੀ ਆ। ਵੇਖੋ,
ਹਾਂ,
ਐਦਾਂ ਹੀ ਚੋਣੀ ਜੋ ਇਹ।
ਲਓ ਜੀ, ਵੇਖ ਲਓ ਮੇਰੇ 12 ਕਿਲੋ ਕੰਡੇ ਵਾਲਾ ਦੁੱਧ ਪੂਰਾ।
ਆਹ ਥਣ ਵੇਖਿਓ, ਮੈਂ ਉਹਨੂੰ ਲੱਗਾ ਕਰਾਂ ਵੀਰੇ। ਆ ਮਹੀਂ ਥਣ ਪਸਮੀ ਨਹੀਂ ਗਈ ਅਜੇ।
ਹੂੰ, ਠੀਕ ਹੈ, ਕੋਈ ਨਹੀਂ।
ਫੜ
ਤੋਰੋ ਬਾਜੀ ਨੂੰ ਵੀ, ਪਰ ਮੈਂ ਚੰਗੀ ਹਾਂ ਪੈਣਾ ਬਸ।
ਨਾ ਇਹਦੇ ਬੱਚੇ ਨੇ ਦੁੱਧ ਪੀਣਾ ਆ, ਇਹ ਸਾਰਾ ਭਾਂਡੇ 'ਚ ਹੀ ਪੈਣਾ ਜਿੰਨਾ ਦੇਣਾ ਇਹਨੇ।
ਚਲੋ ਇੱਕ ਦੇ ਟੀਕਾ ਲੈ ਸਕਦੀ ਆ।
ਮੈਂ ਇਹਦੇ ਨਸਲ ਵੇਖੋ ਕਿਤੇ। ਟੀਕਾ ਅਸੀਂ ਨਹੀਂ ਜੋ ਟੀਕਾ ਲਾਇਆ, ਅਸੀਂ ਨਹੀਂ ਟੀਕਾ ਲਾਇਆ, ਅਸੀਂ ਇਦਾਂ ਹੀ ਚੋਈ ਆ।
ਹਾਂ,
ਪਹਾੜਾਂ ਪਾ ਲਓ, ਧਾਰ ਤੇ ਵੀ ਮਿਲ ਪੈਂਦੀ, ਭੂਸੀ ਤੇ ਵੀ ਮਿਲ ਪੈਂਦੀ।
ਆਵੇ ਹੁਣ ਪਤਾ ਹੀ ਲੱਗੀ ਜਾਂਦਾ ਜੀ, ਹੁਣ ਆਈ ਆ ਮਤਲਬ ਭਾਂਡੇ ਮਿਲਦੀ ਆ।
ਮੈਂ ਵੇਖੋ ਪਰ
ਮੈਂ ਦੁੱਧ ਵਾਲੀ।
ਮਹੀਂ ਦੁੱਧ ਵਾਲੀ, ਦੁੱਧ ਮੈਂ ਥੱਲੇ ਵੱਧ ਸੀ, ਬੱਚਾ ਮਰਨ ਕਰਕੇ ਕਿਲੋ ਖੰਡ ਮਹੀਂ ਘਟੀ ਆ।
ਅੱਛਾ,
ਹੁਣ ਅਸੀਂ 12 ਕਿਲੋ ਦੀ ਗਾਰੰਟੀ ਤੇ ਮਹੀਂ ਦੇਵਾਂਗੇ, ਜੋ ਹੈਗਾ ਉਹੀ ਦੱਸਣਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਥਣ ਵੇਖੋ ਮੈਂ ਨੂੰ ਲੱਗਾ।
ਤੋਰ ਵੀਰੇ ਤੋਰ।
ਇੱਥੇ ਘੁਮਾ।
ਘੁਮਾ ਲਿਆ, ਮੂੰਹ ਮਾ ਵਿਖਾ। ਸਾਰੀ ਬੱਗੀ ਨਾਸ, ਝੱਡੇ 'ਚ ਨਿਸ਼ਾਨੀਆਂ, ਸਾਰੀਆਂ ਨਿਸ਼ਾਨੀਆਂ ਮੈਂ ਤੇ
ਇੱਥੇ ਲੈ ਆ ਜਾ।
ਲਿਆ।
ਹੌਲੀ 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 ਹੌਲੀ। ਹਾਂਜੀ।
ਮੈਂ ਦੇਣੀ ਆ 85,000 ਦੀ।
ਠੀਕ ਆ।
ਮਹੀਂ ਵੱਧ ਵਿਕਣੀ, ਮਹੀਂ ਵਿਕਣੀ 95,000 ਦੀ ਜਾਂ ਲੱਖ ਦੀ।
ਹਾਂ, ਬਿਲਕੁਲ।
ਹੁਣ ਬੱਚਾ ਮਰਨ ਕਰਕੇ ਇਹਦਾ ਨਫਾ ਨੁਫਾ ਨਹੀਂ ਲੈਣਾ, ਜਿੰਨੇ ਦੀ ਮਹੀਂ ਲਈ ਓਨੇ ਦੀ ਦੇ ਦੇਣੀ ਹੈ, ਕੋਈ ਗੱਲ ਨਹੀਂ।
ਬੱਚਾ ਮਾਰ। ਚਲੋ 85 50, ਠੀਕ।
85,000 ਦੀ ਮਹੀਂ ਹਾਂ ਨਾ ਦੇ ਦੇਣੀ ਆ। ਮਹੀਂ 70 75,000 ਦੀ ਵੀ ਤੋਕੜ ਵਿਕ ਜਾਂਦੀ ਇਦਾਂ ਦੀ, ਨਸਲ ਵਾਲੀ ਮਹੀਂ ਆ।
ਬਸ ਠੀਕ ਹੈ। ਮੈਂ
ਮਹੀਂ ਜੇ ਬੱਚਾ ਕੱਟੀ ਵੀ ਮਗਰ ਬੜੇ ਸਟੈਂਡਰਡ ਦੀ, ਪਰ ਵਾਹ ਵੂ ਲੱਗ ਗਈ, ਮਾੜੀ ਕੱਟੀ, ਮੈਂ ਕੋਸ਼ਿਸ਼ ਕੀਤੀ ਪਰ ਮਰ ਗਈ।
ਉਹ ਨਹੀਂ, ਠੰਡ ਆ ਫਿਰ ਤੁਹਾਨੂੰ ਪਤਾ ਬੱਚੇ ਨਹੀਂ ਬਸ।
ਆਹ
ਤੇ ਆਹ ਜੀ।
ਇਹ ਗੱਬਣ ਝੋਟੀ, ਦੂਜਾ ਸੂਆ, ਵੇਖਿਓ ਝੋਟੀ ਇੱਕ। ਅਰੇ 10 ਦਿਨ ਝੋਟੀ ਖੜਦੀ ਆ,
ਮੈਂ ਵੀ ਬੜੀ ਚੰਗੀ ਆ ਨਾ।
ਬਾਲੇ ਟੌਪ ਦੀ ਮਹੀਂ ਆ।
ਕਿੰਨੇ ਟਾਈਮ ਲਊਗੀ ਜੀ?
ਅਜੇ 10 ਦਿਨ ਖੜਦੀ, ਕੋਈ ਸੂਣ ਦਾ ਪਤਾ ਨਹੀਂ ਝੋਟੀ ਨੂੰ, ਅਜੇ ਥਣਾਂ 'ਚ ਦੁੱਧ ਨਹੀਂ ਪਾਇਆ, ਕੁਛ ਨਹੀਂ, ਤਿਆਰ ਕਰਕੇ ਮਹੀਂ ਵੇਚਾਂਗੇ ਜੇ ਕਿਸੇ ਨੇ ਲੈਣੀ ਹੋਵੇ ਤਾਂ ਮੰਗਾ ਲੇ।
ਇਧਰੋਂ ਆ। ਚਲੋ ਖੋਲੋ। ਕਿੰਨਾ ਕਰ ਦਿਓ ਫਿਰ ਸ਼ੇਰਾ ਜੀ?
15 ਕਿਲੋ ਦੁੱਧ ਦਊ, 12 ਤੋਂ 13 ਕਿਲੋ ਪਹਿਲਾਂ ਝੋਟੀ ਨੇ ਦੁੱਧ ਚਵਾਇਆ।
ਲਓ ਜੀ।
ਇਹਨੂੰ ਕੱਢ ਦੇ, ਕੋਈ ਗੱਲ ਨੀ।
ਇਹ ਇਧਰ ਇਧਰ ਬਾਹਰ। ਲਓ ਜੀ।
ਡਰਦੀ ਆ ਥੋੜੀ।
ਕੋਈ ਗੱਲ ਨਹੀਂ, ਕੋਈ
ਆ ਫੜਿਓ। ਝੋਟੀ ਵੇਖੋ ਪਰ ਸਿੰਗਲ ਹੱਡੀ, ਵੱਡੀ ਵਜੂਦ ਵਾਲੀ ਝੋਟੀ ਹੈ ਕਿ 15 ਕਿਲੋ ਦੀ ਗਰੰਟੀ ਆ ਝੋਟੀ ਦੀ।
ਨਾਲੇ ਸਿੰਗਲ ਹੱਡੀ।
ਕੋਈ ਥਣ ਚ ਨੁਕਸ ਹੋਵੇ, ਕੋਈ ਫਾਲਟ, ਕੋਈ ਪਿੱਛੇ ਦਾ ਨੁਕਸ ਹੋਵੇ, ਉਹਦੀ ਸਾਡੀ ਗਰੰਟੀ ਆ।
ਤੁਹਾਡਾ ਨਹੀਂ ਨਾ ਸ਼ੇਰਾ ਜੀ।
ਸੰਦੀਪ ਵੀਰੇ ਤਾਂ ਸੌਦਾ ਹੋਈ ਜਾਂਦਾ, ਚੱਲੀ ਜਾਂਦਾ ਆ, ਅਜੇ ਫਾਈਨਲ ਨਹੀਂ ਹੋਇਆ, ਮੁੱਲ ਦਾ ਫੋਨ ਤੇ ਕਰ ਲਾਂਗੇ ਆਪਾਂ।
ਹਾਂ, ਅੱਛਾ, ਫੋਨ ਤੇ ਕਰ ਲਾਂਗੇ।
ਆ ਅਜੇ 10 ਦਿਨ ਨਹੀਂ ਝੋਟੀ ਸੂੰਦੀ, ਅਜੇ ਕੋਈ ਥਣ ਚ ਡੋਕਾ ਨਹੀਂ ਪਾਇਆ ਅਜੇ ਇਹਨੇ।
ਚਲੋ ਫੋਨ ਤੇ ਹੋਊ ਮੁੱਲ ਹੈ।
ਫੋਨ ਤੇ ਕਰ ਲਾਂਗੇ, ਫੋਨ ਤੇ ਜ਼ਿਆਦਾ ਨਹੀਂ ਕਰਨਾ ਕੋਈ।
ਠੀਕ ਹੈ। ਤੇ ਕੱਟਾ। ਬਿਲਕੁਲ। ਆ ਕਿੱਧਰੋਂ?
ਕੱਟਾ ਖੀਰਾ ਵੀਰ ਜੀ, ਖੀਰਾ ਕੱਟਾ ਉਧਰੋਂ ਲਿਆਇਆ ਨਾਲ ਮਈਆਂ ਦੇ।
ਅੱਛਾ, ਖੀਰਾ ਹਜੇ। ਅੱਛਾ, ਠੀਕ ਆ।
ਖੀਰਾ ਕੱਟਾ ਰੇੜੇ ਵੀ ਲੱਗਾ, ਭਾਵੇਂ ਰੇੜਾ ਪੱਠਿਆਂ ਦਾ ਲੱਦ ਕੇ ਲਿਆਓ ਖੀਰੇ ਤੇ ਹੀ।
ਹਾਂ,
ਇੱਕ ਦੰਦ ਤੋੜਿਆ ਕੱਟੇ ਨੇ।
ਅੱਛਾ, ਖੋਲੋ ਫਿਰ, ਖੋਲੋ। ਲੋ ਜੀ, ਖੀਰਾ ਕੱਟਾ।
ਮੈਨੂੰ ਮਾਂ ਪਿਓ ਦਾ, ਮਾਂ ਦਾ ਤੇ ਪਤਾ, ਮਾਂ ਤੇ ਬੜੇ ਰਿਕਾਰਡ ਵਾਲੀ 18 20 ਕਿਲੋ ਵਾਲੀ, ਪਿਓ ਦਾ ਨਹੀਂ ਜੋ ਪਤਾ ਹੈਗਾ, ਪਰ ਕੱਟੇ ਦਾ ਨਸਲ ਵਾਲਾ ਕੱਟਾ ਹੈ।
ਹੂੰ ਹੂੰ ਆ ਜਾਓ ਫਿਰ। ਕੱਦ ਹਜੇ ਬਹੁਤ ਵੱਡਾ ਜੀ।
ਖੀਰੇ ਦੇ ਹਿਸਾਬ ਨਾਲ ਬਹੁਤ ਕੱਦ ਆ।
ਹਾਂ,
ਲਾਗੋਂ ਫੜ ਕੇ ਘੁਮਾ ਲਿਆ ਲਾਗੋਂ ਇੱਥੇ।
ਰੇੜੇ ਲੱਗਣਾ ਹਨਾ।
ਆ ਰੇੜੇ ਲੱਗਾ, ਰੇੜੇ ਲੱਗਾ।
ਇਹਦੀ ਫਿਰ ਭਾਜੀ ਕੀਮਤ?
ਇਹ ਦੇਣਾ ਵੀਰ ਜੀ 40,000 ਦਾ, 40,000 ਦਾ ਚੋਂ 1000 ਰੁਪਇਆ ਛੋਟ ਕਰ ਦਾਂਗੇ, 39,000 ਦਾ ਕੱਟਾ ਦੇਣਾ।
40,000 ਦਾ।
ਕੱਟਾ ਬਹੁਤ ਸਪੈਸ਼ਲ ਆ।
ਚਲੋ ਠੀਕ ਹੈ।
ਰੇੜੇ ਵੀ ਲੱਗਾ ਆ, ਮਈਆਂ ਵੀ ਲਾਊਗਾ, 2-4 ਮਹੀਨੇ ਕੋਈ ਖੁਰਾਕ ਦੇ ਦੂਗਾ ਤੇ।
ਕੋਈ ਗੱਲ ਨੀ। ਚਲੋ ਬਸ ਆਹੀ ਹੈ ਜੀ।
ਇਹੀ ਮਾਲ ਆ ਵੀਰ ਜੀ ਆਪਣੇ ਕੋਲ।
ਦੇਖ ਲਓ ਜੀ, ਆ ਮਈਆਂ ਬਾਈਆਂ ਕੋਲ ਜੀ।
ਹਾਂ, ਤਸੱਲੀ ਕਰੋ ਆਪਣੀ।
ਬਾਕੀ ਮੇਰੇ ਵੀਰ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ ਪੂਰੀ ਤਸੱਲੀ ਨਾਲ। ਦੇਖ ਲਓ ਆਹ ਝੋਟਿਆਂ ਦਾ ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ।
ਜਾਇਜ਼ ਮੁੱਲ ਵੀਰ ਸਾਰੀਆਂ ਮਈਆਂ ਦਾ ਜਾਇਜ਼ ਆ।
ਠੀਕ ਹੈ, ਹਾਂ ਸਾਰੇ ਮਈਆਂ ਦੇ ਬਿਲਕੁਲ ਬਿਲਕੁਲ।
ਐਸ ਮਈ ਨੇ 15 ਕਿਲੋ ਦੁੱਧ ਦੇਣਾ, 10 ਤੋਂ 11 ਕਿਲੋ ਚੌਥੇ ਦਿਨ ਦੀ ਮੈਂ ਥੱਲੇ ਆ।
ਆਹ ਵੇਖ ਲਓ, 1,05,000 ਦੀ ਆ ਤੇ ਕਿੱਡੀ ਵੱਡੀ ਝੋਟੀ ਹੈ, ਪੂਰੀ ਜਾਇਜ਼ ਮੁੱਲ ਹਨਾ, ਤੇ ਹਾਥੀ ਵਰਗੀ ਆ।
ਝੋਟੀ ਵੇਖੋ ਕਿਤੇ, ਹਾਥੀ ਜਿੱਡੀ ਝੋਟੀ ਆ, ਵੇਖੋ।
ਬਾਕੀ ਤੁਹਾਨੂੰ ਪਤਾ ਹੁਣ ਇਹਦੇ ਉੱਪਰ ਤਾਂ ਰੱਬ ਦਾ ਨਾਂ ਹੀ ਆ। ਤੇ ਇੱਥੇ ਆਓ, ਚੁਆਈ ਕਰੋ, ਚੈੱਕ ਹਨਾ ਭਾਜੀ।
ਚੁਆਈ ਕਰਕੇ ਤਸੱਲੀ ਕਰਕੇ ਆਪਣੀ ਵੀਰ ਜੀ।
ਬਿਲਕੁਲ ਜੀ।
ਬਾਕੀ ਨਾਮ ਮੇਰਾ ਸ਼ੇਰਾ ਆ, ਪਿੰਡ ਆਪਣਾ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਨੰਬਰ ਜੀ?
ਨੰਬਰ 9781947425। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।